ਸਤਿ ਸ਼੍ਰੀ ਅਕਾਲ ਦੋਸਤੋ। ਮੈਨੂੰ ਪਤਾ ਜ਼ਿਆਦਾ ਮੇਰੀਆਂ ਵੀਡੀਓਜ਼ ਤੁਸੀਂ ਹਥਿਆਰਾਂ ਵਾਲੀਆਂ ਦੇਖ ਕੇ ਖੁਸ਼ ਹੁੰਦੇ ਹੋ, ਪਰ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਮੈਂ ਪਰਸਨਲੀ ਇੱਕ ਬਿਜ਼ਨਸਮੈਨ ਹੈ। ਹਰ ਛੋਟੇ ਤੋਂ ਛੋਟੇ ਬਿਜ਼ਨਸ ਨੂੰ ਲੈ ਕੇ ਬੜਾ ਸਿੰਸੀਅਰ ਹੈ ਮੈਂ, ਤੇ ਵੱਡੇ ਤੋਂ ਵੱਡੇ ਇੰਡਸਟਰੀਲਿਸਟ ਤੇ ਬਿਜ਼ਨਸਮੈਨ। ਹਾਂਜੀ, ਤੇ ਮੈਂ ਖੁਦ ਵੀ ਇਸ ਵੇਲੇ ਨਾ ਮੈਂ ਬੜਾ ਅਗਰੈਸਿਵਲੀ ਜਿਹੜਾ ਫੂਡ ਬਿਜ਼ਨਸ ਹੈ ਜਾਂ ਫੂਡ ਵੈਂਚਰਸ ਨੇ, ਇਹਦੇ 'ਚ ਬਹੁਤ ਕੰਮ ਕਰ ਰਿਹਾ। ਕਾਰਨ ਕੀ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਫੂਡ ਦਾ ਹੈ। ਜਿਹਦੇ ਕੋਲ ਫੂਡ ਕੰਟਰੋਲਡ ਹੈ ਜਾਂ ਅਵੇਲੇਬਲ ਹੈ, ਉਹ ਰਾਜ ਕਰੂਗਾ। ਤੇ ਚਾਹੇ ਐਗਰੋ ਫੋਰੈਸਟਰੀ ਪ੍ਰੋਜੈਕਟਸ ਹੋਣ, ਚਾਹੇ ਹੋਰ ਚੀਜ਼ਾਂ ਹੋਣ। ਹੁਣ ਅੱਜ ਮੈਂ ਤੁਹਾਨੂੰ ਸਪੈਸ਼ਲੀ, ਜੇ ਤੁਸੀਂ ਇਸ ਚੀਜ਼ ਨੂੰ ਵੇਖਣਾ ਪਸੰਦ ਕਰੋਗੇ ਨਾ, ਤੇ ਮੈਂ ਖੁਦ ਹੁਣ ਅਗਰੈਸਿਵਲੀ ਆਪਣੇ ਫੂਡ businesses ਦੇ ਵਿੱਚ ਇਨਵੈਸਟ ਵੀ ਕਰ ਰਿਹਾ ਤੇ ਉਹਨਾਂ ਨੂੰ ਵਧਾਉਣ ਵੀ ਡਿਆ। ਇੱਕ ਮੇਰੇ ਛੋਟੇ ਭਰਾ ਨੇ ਇੱਕ ਬੜਾ ਹੀ ਨਾ ਕ੍ਰੀਏਟਿਵਲੀ ਸਾਡੇ ਜਿਹੜੇ ਆਮ ਪ੍ਰੋਡਕਟਸ ਨੇ ਕਿਸਾਨਾਂ ਦੇ ਘਰਾਂ 'ਚ ਹੀ ਹੁੰਦੇ ਆ, ਉਹਦਾ ਵੈਂਚਰ ਸ਼ੁਰੂ ਕੀਤਾ। ਮੈਂ ਤੁਹਾਨੂੰ ਅੱਜ ਵਿਖਾਉਣ ਲੈ ਕੇ ਚੱਲਿਆ। ਲਓ ਜੀ, ਇਹ ਆਪਾਂ ਪਹੁੰਚ ਗਏ ਆਂ ਟਰੂ ਚੱਕੀ। ਇਹ ਸਾਡਾ ਛੋਟਾ ਭਰਾ। ਬਹੁਤ ਬਹੁਤ ਵਧਾਈ ਹੋਵੇ। ਇਹ ਆ ਜੀ ਸਾਡਾ ਪ੍ਰੋਜੈਕਟ, ਤੇ ਇਹ ਨੈਚੁਰਲ ਸਟੋਨ ਦੀਆਂ ਚੱਕੀਆਂ ਲਾਈਆਂ ਹੋਈਆਂ ਨੇ। ਇਹ ਬਹੁਤ ਥੋੜ੍ਹਾ ਥੋੜ੍ਹਾ ਸੀਡ ਪਾਉਂਦੀਆਂ ਵਿੱਚ ਤੇ ਥੋੜ੍ਹਾ ਥੋੜ੍ਹਾ ਆਟਾ ਕੱਢਦੀਆਂ ਨੇ। ਕੋਲਡ ਪ੍ਰੈਸ ਦਾ ਮਤਲਬ ਹੀ ਇਹੀ ਹੈ ਕਿ ਆਟਾ ਜਿਹੜਾ ਉਹ ਠੰਡਾ ਹੁੰਦਾ। ਬਹੁਤ ਜਿਹੜੀਆਂ ਨਵੀਆਂ ਚੱਕੀਆਂ ਨੇ ਉਹ ਤੇਜ਼ ਪੀਸਦੀਆਂ ਤੇ ਉਹਨਾਂ ਟੈਂਪਰੇਚਰ ਵਧਾ ਦਿੰਦੀਆਂ ਨੇ, ਤੇ ਉਹ ਬਹੁਤ ਸਾਰੇ ਤੱਤ ਜਿਹੜੇ ਖਤਮ ਹੋ ਜਾਂਦੇ ਉਦੋਂ ਹੀ। ਤੇ ਸੈਕੰਡਲੀ ਉਹ ਆਟਾ ਜਿਹੜਾ ਉਹ ਤਿਆਰ ਖਾਣ ਲਈ ਥੋੜ੍ਹਾ ਇੱਕ ਅੱਧਾ ਦਿਨ ਹਟ ਕੇ ਹੁੰਦਾ। ਤੇ ਇਹ ਦੋ ਚੱਕੀਆਂ ਲਾਉਣ ਦਾ ਸਾਡਾ ਮਕਸਦ ਇਹ ਹੈ ਜੀ ਕਿ ਇੱਕ ਚੱਕੀ ਨਰੋਲ ਹੀ ਅਸੀਂ ਕਣਕ ਵਾਸਤੇ ਰੱਖੀ ਹੋਈ ਹੈ, ਜਿਹਦੇ 'ਚ ਕਣਕ ਦਾ ਵਿਦ ਫਾਈਬਰ ਕੋਲਡ ਪ੍ਰੈਸ ਆਟਾ ਬਣੂਗਾ। ਤੇ ਜਿਹੜੀ ਦੂਸਰੀ ਚੱਕੀ ਹੈ ਉਹ ਟੋਟਲੀ ਜਿਹੜੀਆਂ ਬਾਕੀ ਮਿਲਟਸ ਅਸੀਂ ਕੋਦਰਾ ਹੋ ਗਿਆ, ਮੱਕੀ, ਜੌਂ, ਹੋਰ ਜਿੰਨਾ ਵੀ ਪਾਉਂਦੇ ਆ ਮਲਟੀਗ੍ਰੇਨ ਆਟਾ ਬਣਾਉਣ ਲਈ, ਉਹਦੇ ਲਈ ਰੱਖੀ ਹੋਈ ਹੈ। ਸੋ ਇਹ ਪ੍ਰੋਜੈਕਟ ਗਰਾਊਂਡ ਤੇ ਲਿਆਉਂਦਿਆਂ ਲਿਆਉਂਦਿਆਂ ਕਈ ਚਿਰ ਦੀ, ਕਈ ਸਾਲਾਂ ਦੀ R&D ਲੱਗੀ ਜੀ, ਪਰ ਫਾਈਨਲੀ it's now here. ਹੁਣ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਫਰਜ਼ ਇਹ ਆ ਕਿ ਸਾਨੂੰ ਤੇ ਇਹਦੇ ਤੇ ਉਤਸ਼ਾਹ ਦਿਓ ਬਹੁਤ ਜ਼ਿਆਦਾ। ਇਹ ਸ਼ੋਰੂਮ ਵਾਲੀ ਸਾਈਡ ਜਿਹੜੀ ਹੈ, ਉਹਦੇ ਤੇ ਅਸੀਂ ਡਿਸਪਲੇ ਲਾਏ ਹੋਏ ਨੇ ਪੈਕੇਟ ਬਣਾ ਕੇ, ਇਹ ਤੁਸੀਂ ਟੈਸਟ ਕਰੋ, ਪਲੱਸ ਕਿ ਕੀ ਕੀ ਅਵੇਲੇਬਲ ਆ ਉਹ ਸਾਰੀਆਂ ਚੀਜ਼ਾਂ। ਬਾਕੀ ਜੇ ਕੋਈ ਕੋਲ ਬਹਿ ਕੇ ਆਪਦਾ ਕਢਵਾਉਣਾ ਚਾਹੁੰਦਾ ਆਟਾ, ਇਹਦੇ 'ਚ ਅਸੀਂ ਆ ਡਿਸਪਲੇ ਬਾਕਸ ਰੱਖੇ ਹੋਏ ਅੱਗੇ ਵੀ ਕੀ ਕੀ ਪਾਉਣੇ ਆ, ਕਿੰਨੀ ਰੇਸ਼ੋ 'ਚ ਪਾਉਣੇ ਆ, ਪਲੱਸ ਸਾਰਾ ਕੁਝ ਮਤਲਬ ਫੁੱਲ। ਜੇ ਕਸਟਮਰ ਆਉਂਦੇ ਆ, ਉਹਨਾਂ ਨੂੰ ਪੂਰਾ ਐਕਸਪਲੇਨ ਕਰੀਦਾ। ਪਰਮਾਤਮਾ ਕਿਰਪਾ ਕਰੇ ਇਦਾਂ ਹੀ ਅਸੀਂ
ਆਹ ਬਾਜਰਾ ਆ, ਆਹ ਜੌਂ ਆ, ਆਹ ਸੋਇਆਬੀਨ ਹੈਗੀ, ਆਹ ਛੋਲੇ ਹੈਗੇ, ਵਿੱਚ ਅਲਸੀ ਹੈਗੀ ਹੈ, ਹੋਰ ਵੀ ਗੋਂਗਰਾ ਵੀ ਹੈਗਾ ਜੀ, ਹੋਰ ਇੱਦਾਂ ਕਰਕੇ ਇੰਨੇ ਸਾਰੇ ਮਤਲਬ ਹੈਗੇ ਨੇ।
ਕਹਿ ਲਈਏ ਸਕਸ਼ਮ ਰਹੀਏ ਕਿ ਸਾਰਿਆਂ ਨੂੰ ਐਕਸਪਲੇਨ। ਪਰ ਚਲੋ ਜਦੋਂ ਕੰਮ ਵੱਧਦਾ ਆ ਫਿਰ ਇਦਾਂ ਹੁੰਦਾ ਵੀ ਨਹੀਂ, ਲੋਕਾਂ ਨੇ ਕੁਆਲਿਟੀ ਦੇ ਨਾਲ ਵਾਪਸ ਆਉਣਾ। ਰਿਟੈਂਸ਼ਨ ਜਿਹੜੀ ਆ ਕਸਟਮਰ ਦੀ, ਉਹ ਕੁਆਲਿਟੀ ਦੇ ਨਾਲ ਹੁੰਦੀ ਆ।
ਖਾਣੇ।
ਸੋ ਇੱਕ ਰਿਲੇਸ਼ਨ ਅਸੀਂ ਬਣਾ ਰਹੇ ਹਾਂ ਹੁਣ ਕਸਟਮਰਸ ਦੇ ਨਾਲ, ਤੇ ਤੁਸੀਂ ਸਾਰੇ ਵੀ ਸਪੋਰਟ ਕਰੋ। ਦੋਸਤੋ, ਹੁਣ ਮੈਂ ਆਪਣਾ ਇੱਕ ਹੋਰ ਮੀਟਿੰਗ ਦੇ ਵਿੱਚ ਜਾਣਾ ਤੇ ਸਿੰਪਲੀ ਇੱਕ ਅੰਮ੍ਰਿਤਸਰ ਵਾਲਿਆਂ ਨੂੰ, ਸਾਰਿਆਂ ਨੂੰ, ਮੇਰੇ ਮਿੱਤਰਾਂ ਨੂੰ, ਕਿਉਂਕਿ ਆਪਾਂ ਸਾਰੇ ਇੱਥੇ ਹੀ ਰਣਜੀਤ ਐਵਨਿਊ ਏਰੀਏ ਦੇ ਲਾਗੇ ਛਾਗੇ ਹੀ ਰਹਿੰਦੇ ਆ, ਤੇ ਆਟਾ ਜਿੰਨਾ ਵੀ ਲੈਣਾ ਆ, ਸ਼ਹਿਦ, ਗੁੜ, ਐਨੀਥਿੰਗ, ਮਤਲਬ ਮਲਟੀਗ੍ਰੇਨ, ਕੋਈ ਕਿਸੇ ਵੀ ਕਿਸਮ ਦਾ ਆਟਾ ਲੈਣਾ ਹੈ, ਕੋਲਡ ਪ੍ਰੈਸ ਆਟਾ ਆਪਣੀ ਟਰੂ ਚੱਕੀ ਤੋਂ ਲੈਣਾ ਹੈ, ਤੇ ਇਨੀ ਸਪੋਰਟ ਸਾਨੂੰ ਚਾਹੀਦੀ ਹੈ ਤੇ ਮੁੰਡਿਆਂ ਦਾ ਹੌਸਲਾ ਵਧਾਓ ਤੇ ਸਾਰਿਆਂ ਨੂੰ ਸਾਡੀਆਂ ਬੈਸਟ ਵਿਸ਼ਿਜ਼ ਨੇ। ਜਿਹੜੇ ਜਿਹੜੇ ਵੀ ਕੋਈ ਵੀਰ ਭਰਾ ਅੱਗੇ ਵਧਣਾ ਚਾਹੁੰਦੇ ਆ, ਬਿਜ਼ਨਸ ਕਰਨਾ ਚਾਹੁੰਦੇ ਆ, ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ। Thanks for watching.